ਸ਼ਹਿਰ ਕਚਹਿਰੀ ਵਿੱਚ ਫੋਟੋ ਸਟੇਟ ਦੀ ਦੁਕਾਨ ਵਿੱਚ ਲੱਗੀ ਅੱਗ। ਦੁਕਾਨਦਾਰ ਨੂੰ ਉਸ ਵਕਤ ਪਤਾ ਲੱਗਾ ਜਦੋਂ ਸਵੇਰੇ ਆ ਕੇ ਦੁਕਾਨ ਨੂੰ ਖੋਲ੍ਹਿਆ ਤਾਂ ਦੁਕਾਨ ਅੰਦਰ ਪਿਆ ਪੱਖਾ, 6 ਕੰਪਿਊਟਰ, 6 ਪ੍ਰਿੰਟਰ, 2 ਕੂਲਰ ਤੇ ਹੋਰ ਕਾਗਜ਼ ਵਗੈਰਾ ਜਲ ਕੇ ਰਾਖ ਹੋ ਚੁੱਕੇ ਸਨ। ਪਿੰਡ ਸ਼ੋਕਰਾਂ ਦੇ ਰਹਿਣ ਵਾਲੇ ਲਖਵਿੰਦਰ ਕੁਮਾਰ ਨੇ ਦੱਸਿਆ ਕਿ ਉਹਨਾਂ ਦਾ ਕਰੀਬ 4 ਕੁ ਲੱਖ ਦਾ ਨੁਕਸਾਨ ਹੋ ਚੁੱਕਾ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਭਾਜੀ, ਕੀ ਨਾਂ ਤੁਹਾਡਾ ਜੀ?
ਲਖਵਿੰਦਰ ਕੁਮਾਰ ਭਾਜੀ।
ਕੀ ਗੱਲ ਹੋਈ ਹੈ ਇੱਥੇ ਜੀ?
ਭਾਜੀ, ਹੋਣਾ ਕੀ ਆ, 24 ਤਰੀਕ, 25 ਤਰੀਕ ਦੀ ਰਾਤ ਨੂੰ ਕਿਸੇ ਸ਼ਰਾਰਤੀ ਅਨਸਰਾਂ ਵੱਲੋਂ ਤੇ ਮੇਰੀ ਦੁਕਾਨ ਦੇ ਪਿੱਛੋਂ ਪੱਟ ਕੇ ਦਰਵਾਜ਼ਾ ਖੋਲ ਕੇ ਅੰਦਰ ਜਿੰਨਾ ਵੀ ਮੇਰਾ ਸਮਾਨ ਪਿਆ ਸੀ, ਸਾਰੇ ਨੂੰ ਅੱਗ ਲਗਾ ਦਿੱਤੀ ਹੈ।
ਕਾਹਦਾ ਕੰਮ ਕਰਦੇ ਸੀ ਇੱਥੇ ਜੀ?
ਭਾਜੀ, ਟਾਈਪਿੰਗ ਦਾ ਸੀ ਸਾਡਾ ਕੰਮ। ਇੱਕ ਮੇਰਾ ਸਾਥੀ ਸੀ ਸੁਰਜੀਤ ਸਿੰਘ ਨਾਲ, ਉਹਦਾ ਸਟਾਂਪ ਫਰੋਸ਼ ਦਾ ਕੰਮ ਆ ਤੇ ਇੱਕ ਹੈਗਾ ਦਿਲਬਾਗ ਰਾਏ ਜੀ, ਜੋ ਇਸ ਵੇਲੇ ਉਹ ਉਹਨਾਂ ਦੇ ਬੇਟੇ ਦੀ ਸ਼ਾਦੀ ਹੈ, ਵਿਦੇਸ਼ ਗਏ ਉਹ ਆ।
ਕਿੰਨੇ ਵਜੇ ਦੀ ਘਟਨਾ ਜੀ ਰਾਤ ਦੀ ਦੱਸੀ ਆ ਜੀ?
ਇਹ ਭਾਜੀ ਰਾਤ ਤਕਰੀਬਨ 11-12 ਵਜੇ ਦੇ ਬਾਅਦ ਹੀ ਲੱਗ ਗਈ ਭਾਜੀ।
ਨੁਕਸਾਨ ਕੀ ਕੀ ਹੋ ਗਿਆ ਬਾਈ?
ਨੁਕਸਾਨ ਭਾਜੀ 6 ਪ੍ਰਿੰਟਰ ਤੇ 7 ਪ੍ਰਿੰਟਰ ਤੇ 5 ਮੇਰੇ 6 ਪੀਸੀ ਆ, 2 ਕੂਲਰ, ਪੱਖਾ ਆ, ਇਹ ਮੇਰੀਆਂ ਚੇਅਰ ਵਾਲੀਆਂ ਵਧੀਆ ਕੁਰਸੀਆਂ ਆ, ਟੇਬਲ ਆ ਤੇ ਮੇਰੇ ਸਟਾਂਪ ਪੇਪਰ ਅੰਦਰ ਪਏ ਸੀ, ਰਜਿਸਟਰ ਸਟਾਂਪਾਂ ਦੇ।
ਡਾਕੂਮੈਂਟ ਸਾਰੇ?
ਸਰਕਾਰੀ ਜਿੰਨਾ ਵੀ ਰਿਕਾਰਡ ਸੀ ਸਾਡਾ, ਮੇਰੇ ਰੈਂਟ ਦੀਆਂ ਰਸੀਦਾਂ ਵੀ ਜਿਹੜੀ ਪਿਛਲੀਆਂ, ਮੰਨ ਲਓ ਹੁਣ ਪ੍ਰਸ਼ਾਸਨ ਮੰਗਦਾ ਤਾਂ ਮੇਰੇ ਕੋਲ ਤੁਹਾਨੂੰ ਕੱਖ ਵੀ ਨਹੀਂ ਰਿਹਾ। ਸਾਰਾ ਕੁਝ ਯਾਨੀ ਕਿ ਸੜ ਕੇ ਨੁਕਸਾਨ ਭਾਜੀ ਮੇਰਾ 4 ਤੋਂ 5 ਲੱਖ ਰੁਪਇਆ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੀ ਅੰਦਰ? ਤੇ ਪੁਲਿਸ ਨੂੰ ਦਰਖਾਸਤ ਵੀ ਦੇ ਦਿੱਤੀ ਹੈ ਜੀ?
ਪੁਲਿਸ ਨੂੰ ਭਾਜੀ ਕੱਲ ਥਾਣੇ ਵੀ ਗਏ ਸੀ, ਐਸਐਚਓ ਸਾਹਿਬ ਨੂੰ ਮਿਲੇ ਸੀ, ਉੱਥੇ ਤਾਂ ਕੋਈ ਗੱਲਬਾਤ ਨਹੀਂ ਬਣੀ ਹੈਗੀ। ਫਿਰ ਅਸੀਂ ਆ ਕੇ ਤਹਿਸੀਲਦਾਰ ਮੈਡਮ ਨੂੰ ਦਿੱਤੀ ਐਪਲੀਕੇਸ਼ਨ ਤੇ ਐਸਡੀਐਮ ਸਾਹਿਬ ਨੂੰ ਦਿੱਤੀ ਆ। ਐਸਡੀਐਮ ਸਾਹਿਬ ਨੇ ਵਿਸ਼ਵਾਸ ਦਵਾਇਆ ਕਿ ਤੁਹਾਡੀ ਡੀਐਸਪੀ।
ਕੋਈ ਸ਼ੱਕ ਕਿਸੇ ਤੇ ਜੀ?
ਸ਼ੱਕ ਮੈਂ ਕਿਸੇ ਨੂੰ ਨਹੀਂ ਕਹਿ ਸਕਦਾ ਭਾਜੀ। ਸ਼ੱਕ ਤਾਂ ਹੁਣ ਪੁਲਿਸ ਹੀ ਫੜ ਸਕਦੀ ਹੈ।
ਕੋਈ ਸ਼ੱਕ ਦੇ ਘੇਰੇ ਚ ਆਉਂਦਾ ਹੋਵੇ?
ਜੇ ਘੇਰੇ 'ਚ ਆ ਗਿਆ ਫਿਰ ਮੈਂ ਫੜ ਲੂੰਗਾ। ਜੇ ਕੋਈ ਘੇਰੇ 'ਚ ਆ ਗਿਆ ਫਿਰ ਫੜ ਲੂੰਗਾ ਮੈਂ ਕੌਣ ਆ, ਇਦਾਂ ਨਹੀਂ ਮੈਂ ਕਹਿ ਸਕਦਾ ਕਿਸੇ ਨੂੰ।
ਠੀਕ ਹੈ ਜੀ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। ਨਵਾਂ ਸ਼ਹਿਰ ਦੇ ਪਿੰਡ ਆਂਸਰੋ ਨੇੜੇ ਬੰਦਲੀ ਸ਼ੇਰ ਦਰਗਾਹ ਨੇੜੇ ਸਤਲੁਜ ਦਰਿਆ ਦੇ ਕੰਢੇ ਖੜਾ 14 ਸਾਲਾ ਬੱਚਾ ਪਾਣੀ ਦੇ ਤੇਜ਼ ਵਹਾਅ ਵਿੱਚ ਤਿਲਕ ਕੇ ਹੜ੍ਹ ਗਿਆ ਸੀ, ਜਿਸ ਨੂੰ ਬਚਾਉਣ ਲਈ ਉਸ ਦੇ ਮਾਮੇ ਨੇ ਵੀ ਛਾਲ ਮਾਰ ਦਿੱਤੀ ਸੀ, ਪਰੰਤੂ ਪਾਣੀ ਦੇ ਤੇਜ਼ ਵਹਾਅ ਕਾਰਨ ਮਾਮਾ ਭਾਣਜਾ ਡੁੱਬ ਗਏ ਸਨ, ਜਿਨ੍ਹਾਂ ਦੀ ਭਾਲ ਬਹੁਤ ਹੀ ਕੀਤੀ, ਪਰੰਤੂ ਦੋਨਾਂ ਦੀਆਂ ਲਾਸ਼ਾਂ ਨਹੀਂ ਮਿਲੀਆਂ। ਸੱਤਵੇਂ ਦਿਨ ਮਾਮੇ ਦੀ ਲਾਸ਼ ਪਿੰਡ ਔਲੀਆਪੁਰ ਸਤਲੁਜ ਦਰਿਆ ਚੋਂ ਮਿਲੀ ਹੈ, ਜਿਸ ਤਹਿਤ ਪਰਿਵਾਰਕ ਮੈਂਬਰਾਂ ਨੇ ਮੌਕੇ ਤੇ ਪਹੁੰਚ ਕੇ ਉਸ ਦੀ ਪਹਿਚਾਣ ਕੀਤੀ, ਜਿਸ ਤਹਿਤ ਥਾਣਾ ਸਦਰ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਬਲਾਚੌਰ ਦੇ ਸਰਕਾਰੀ ਹਸਪਤਾਲ ਦੀ ਮੋਰਚਰੀ ਵਿੱਚ ਪੋਸਟਮਾਰਟਮ ਲਈ ਰਖਵਾ ਦਿੱਤਾ ਹੈ, ਜਿਸ ਦਾ ਅੱਜ ਪੋਸਟਮਾਰਟਮ ਕਰਵਾਉਣ ਉਪਰੰਤ ਲਾਸ਼ ਨੂੰ ਵਾਰਸਾਂ ਦੇ ਹਵਾਲੇ ਕਰ ਦਿੱਤਾ ਗਿਆ। ਇਸ ਮੌਕੇ ਸਦਰ ਥਾਣਾ ਬਲਾਚੌਰ ਦੇ ਐਸਆਈ ਸਤਨਾਮ ਸਿੰਘ ਨੇ ਕਿਹਾ ਕਿ ਧਾਰਾ 174 ਦੀ ਕਾਰਵਾਈ ਕਰਦੇ ਹੋਏ ਰਮਨ ਕੁਮਾਰ ਦਾ ਪੋਸਟਮਾਰਟਮ ਕਰਾਉਣ ਉਪਰੰਤ ਲਾਸ਼ ਨੂੰ ਵਾਰਸਾਂ ਦੇ ਹਵਾਲੇ ਕਰ ਦਿੱਤਾ ਗਿਆ। ਭਾਣਜੇ ਅੰਸ਼ ਵਾਲੀਆ ਦੀ ਅਜੇ ਸਤਲੁਜ ਦਰਿਆ ਵਿੱਚ ਭਾਲ ਜਾਰੀ ਹੈ, ਉਸ ਦੀ ਹਾਲੇ ਤੱਕ ਲਾਸ਼ ਬਰਾਮਦ ਨਹੀਂ ਹੋਈ। ਆਓ ਦੇਖਦੇ ਹਾਂ ਪੂਰੀ ਰਿਪੋਰਟ। ਇੱਕ ਤੁਹਾਨੂੰ ਬੇਨਤੀ ਹੈ ਕਿ ਵੀਡੀਓ ਨੂੰ ਚਲਦੇ ਚਲਦੇ ਹੀ Nawanshahr Doaba YouTube channel ਨੂੰ ਸਬਸਕ੍ਰਾਈਬ ਕਰ ਲਵੋ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਾਜ ਕੁਮਾਰ ਹੈ ਜੀ।
ਇਹ ਜਿਹੜਾ ਤੁਹਾਡੇ ਕੀ ਲੱਗਦੇ ਸੀਗੇ ਜਿਨ੍ਹਾਂ ਦੀ ਡੈਥ ਹੋਈ ਸੀ ਇਹ ਡੁੱਬ ਕੇ?
ਮੇਰਾ ਸਾਲਾ ਸੀ ਰਮਨ ਕੁਮਾਰ, ਜਿਹਦੀ ਡੈਥ ਹੋਈ ਹੈ।
ਹਾਂਜੀ, ਤੇ ਇਹਨਾਂ ਦੀ ਲਾਸ਼ ਮਿਲ ਗਈ ਹੁਣ?
ਹਾਂਜੀ, ਕੱਲ੍ਹ ਇਹਨਾਂ ਦੀ ਲਾਸ਼ ਕੱਲ੍ਹ ਦੁਪਹਿਰ ਮਿਲ ਗਈ ਸੀ। ਲਾਸ਼ ਮਿਲਣ ਤੋਂ ਬਾਅਦ ਅਸੀਂ ਪੁਲਿਸ ਨੂੰ ਰਿਪੋਰਟ ਕਰ ਦਿੱਤੀ ਸੀ। ਪੁਲਿਸ ਨੇ ਲੈ ਕੇ ਆਪਣੇ ਹਸਪੀਟਲ ਜਮ੍ਹਾਂ ਕਰਾਤੀ ਬੋਡੀ ਤੇ।
ਪਛਾਣ ਕਰ ਲਈ ਸੀ ਤੁਸੀਂ?
ਹਾਂਜੀ।
ਪਛਾਣ ਕਰ ਲਈ ਸੀ?
ਪਛਾਣ ਕਰ ਲਈ ਸੀ।
ਠੀਕ ਹੈ, ਤੇ ਹੁਣ ਕੀ ਕਾਰਵਾਈ ਕੀ ਹੋ ਰਹੀ ਹੈ?
ਹੁਣ ਕਾਰਵਾਈ ਪੋਸਟਮਾਰਟਮ ਲਈ ਗਏ ਆ ਜੀ। ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਅਸੀਂ ਬੋਡੀ ਦਾ ਸੰਸਕਾਰ ਜਿਹੜਾ ਚੰਡੀਗੜ੍ਹ ਵਿਖੇ ਕਰ ਦੇਣਾ।
ਜਿਹੜੀ ਲਾਸ਼ ਦੀ
ਮਿਤੀ 20 ਤਰੀਕ ਨੂੰ, 20/6/24 ਨੂੰ ਚੰਡੀਗੜ੍ਹ ਨਿਵਾਸੀ ਰਮਨ ਕੁਮਾਰ ਸੀਗਾ ਤੇ ਉਹਦਾ ਭਾਣਜਾ ਗੁਰਦੁਆਰਾ ਟਿੱਬੀ ਸਾਹਿਬ ਰੋਪੜ ਲਾਗੇ ਦਰਿਆ ਵਿੱਚ ਨਹਾਉਂਦੇ ਸਮੇਂ ਰੁੜ ਗਿਆ ਸੀਗੇ। ਪਤਾ ਲੱਗਾ ਕਿ ਭਾਣਜਾ ਜਿਹੜਾ ਸੀਗਾ ਇਹਨਾਂ ਦਾ ਅੰਸ਼, ਉਹ ਪਾਣੀ ਵਿੱਚ ਵਹਿ ਗਿਆ ਸੀਗਾ, ਜਿਹਨੂੰ ਉਹਦਾ ਜਿਹੜਾ ਮਾਮਾ ਸੀ ਰਮਨ ਕੁਮਾਰ, ਬਚਾਉਂਦੇ ਹੋਏ ਉਹ ਵੀ ਪਾਣੀ ਵਿੱਚ ਰੁੜ ਗਿਆ। ਤੇ ਕੱਲ੍ਹ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਪਿੰਡ ਔਲੀਆਪੁਰ ਦਰਿਆ ਦੇ ਵਿੱਚ ਇੱਕ ਡੈੱਡ ਬੋਡੀ ਹੈਗੀ ਹੈ, ਮਿਲੀ ਹੈ। ਅਸੀਂ ਮੌਕਾ ਤੇ ਜਾ ਕੇ ਦੇਖਿਆ ਤੇ ਸਾਨੂੰ ਪਤਾ ਲੱਗਾ ਕਿ ਡੈੱਡ ਬੋਡੀ ਇਹ ਰਮਨ ਕੁਮਾਰ ਦੀ ਹੈ। ਫਿਰ ਅਸੀਂ ਰਮਨ ਕੁਮਾਰ ਦੇ ਵਾਰਸਾਂ ਨੂੰ ਮੌਕਾ ਪਰ ਬੁਲਾਇਆ, ਜਿਨ੍ਹਾਂ ਨੇ ਇਹ ਪਹਿਚਾਣ ਕੀਤੀ ਹੈ ਕਿ ਜਿਹੜੀ ਹੈਗੀ ਹੈ ਡੈੱਡ ਬੋਡੀ ਹੈ, ਇਹ ਸਾਡੇ ਜਿਹੜੇ ਹੈਗੇ ਆ ਇਹ ਰਮਨ ਕੁਮਾਰ ਜੀ ਦੀ ਹੈਗੀ ਹੈ। ਤੇ ਅਸੀਂ ਜਿਹੜੀ ਡੈੱਡ ਬੋਡੀ ਹੈਗੀ ਆ ਕੱਲ੍ਹ ਲੈ ਕੇ ਡੈੱਡ ਹਾਊਸ ਵਿੱਚ ਰੱਖੀ ਸੀ ਤੇ ਅੱਜ ਜਿਹੜੀ ਕਾਨੂੰਨੀ ਕਾਰਵਾਈ ਕਰਦੇ ਹੋਏ ਜਿਹੜਾ ਹੈਗਾ ਉਹਦੀ ਡੈੱਡ ਬੋਡੀ ਦਾ ਪੋਸਟਮਾਰਟਮ ਕਰਵਾ ਕੇ ਉਹਦੀ ਲਾਸ਼ ਨੂੰ ਵਾਰਸਾਂ ਦੇ ਹਵਾਲੇ ਕਰ ਦਿੱਤਾ।
Nawanshahr Doaba YouTube channel, ਸੰਪਰਕ 98763 79499।